ਜੀ ਦੋਸਤੋ, ਲਾਭ ਹੀ'ਰੇ ਬਾਈ ਨੇ ਮੈਨੂੰ ਹੁਣੀ ਫੋਨ ਕੀਤਾ ਤੇ ਲਾਭ ਹੀ'ਰੇ ਬਾਈ ਨੇ ਮੈਨੂੰ ਕਿਹਾ ਇੱਕ ਮੇਰੀ ਗੀਤ ਦੀ ਢਾਲ ਤੇ ਗਾਣਾ ਬਣਾ ਕੇ ਦੇ। ਉਹਦਾ ਗਾਣਾ ਸੀਗਾ ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ। ਮੈਂ ਉਹਦੇ ਢਾਲ ਤੇ ਗਾਣਾ ਬਣਾਇਆ, ਆਧਾਰ ਕਾਰਡ ਵਾਲੀ ਤੂੰ ਬੱਸ ਚੜ੍ਹ ਗਈ ਨੀ। ਪੂਰਾ ਸੁਣਿਓ, ਬੜਾ ਨਜ਼ਾਰੇਦਾਰ ਗੀਤ ਆ ਬਈ, ਇਹ ਸੱਚਾ ਸੁੱਚਾ ਗੀਤ ਆ। ਕਈ ਆਸ਼ਕਾਂ ਨਾਲ ਇੱਦਾਂ ਹੀ ਹੁੰਦਾ ਹੈ, ਗਾਣੇ ਲਈ ਮੈਂ ਦੱਸਿਆ। ਬਾਕੀ ਇਹ ਵੀਡੀਓ ਨੂੰ ਪੂਰਾ ਤੇ ਸ਼ੇਅਰ ਕਰਕੇ ਦੱਸਣਾ ਕਿਵੇਂ ਲੱਗਿਆ। ਅਗਲੀ ਵਾਰ ਇਹ ਮੇਰੇ ਨਾਲ ਮੇਰੀ ਮੈਡਮ ਵੀ ਗੀਤ ਗਾਇਆ ਕਰੂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਤੁਸੀਂ ਫੇਸਬੁੱਕ ਤੇ ਨੇ ਤੈਨੂੰ ਫੋਲੋ ਕਰ ਲਓ। ਲਓ ਜੀ, ਗਾਣਾ ਸੁਣਿਓ ਤੇ ਬਈ ਬਹੁਤ ਦੁਖੀ ਆ, ਬਹੁਤ ਹੀ ਮਨ ਮੇਰਾ ਦੁਖੀ ਸੀ। ਲਓ ਜੀ, ਗਾਣਾ ਸੁਣਿਓ, ਤੁਹਾਡਾ ਜਿਹੜਾ ਤੁਸੀਂ ਵੀ ਦੁਖੀ ਆ ਤਾਂ ਤੁਸੀਂ ਹੱਸ ਪੂੰਗੇ ਦੋ ਮਿੰਟ। ਲਓ ਜੀ, ਸੁਣੋ ਧਿਆਨ ਨਾਲ। ਤੇਰੇ ਦਰਸ਼ਨ ਪਾਉਣ ਦੀ ਖਾਤਰ ਹਾਂਦੀਏ, ਤੇਰੇ ਦਰਸ਼ਨ ਪਾਉਣ ਦੀ ਖਾਤਰ ਹਾਂਦੀਏ, ਏਸੀ ਬੱਸ ਤੇ ਆਇਆ ਨੀ, ਨਵੇਂ ਸੱਤ ਸੌ ਰੁਪਿਆ ਮੈਂ ਪਾੜਾ ਲਾਇਆ ਨੀ, ਸੱਤ ਸੌ ਰੁਪਿਆ ਪਾੜਾ ਲਾਇਆ ਨੀ। ਤੇ ਫੇਰ ਤੈਨੂੰ ਗੂਗਲ ਪੇ ਰਾਹੀਂ ਪੰਜ ਹਜ਼ਾਰ ਤੇਰੇ ਖਾਤੇ ਪਾਇਆ ਨੀ, ਖਾਤੇ ਪਾਇਆ ਨੀ। ਫੇਰ ਵੀ ਤੂੰ ਟੁੱਟ ਪੈਣੀ ਹੈ ਮੇਰੇ ਨਾਲ, ਧੋਖਾ ਕਰ ਗਈ ਨੀ, ਧੋਖਾ ਕਰ ਗਈ ਨੀ। ਮੈਂ ਖੜਾ ਪਟਿਆਲੇ ਬੱਸ ਸਟੈਂਡ ਵਿੱਚ ਰਹਿ ਗਿਆ, ਆਪ ਤੂੰ ਆਧਾਰ ਕਾਰਡ ਆਧਾਰ ਕਾਰਡ ਵਾਲੀ ਬੱਸ ਚੜ੍ਹ ਗਈ ਨੀ। ਮੈਂ ਖੜਾ ਪਟਿਆਲੇ ਬੱਸ ਸਟੈਂਡ ਵਿੱਚ ਰਹਿ ਗਿਆ, ਆਪ ਤੂੰ ਬਠਿੰਡੇ ਵਾਲੀ ਬੱਸ ਚੜ੍ਹ ਗਈ ਨੀ, ਆਧਾਰ ਕਾਰਡ ਵਾਲੀ ਬੱਸ ਚੜ੍ਹ ਗਈ ਨੀ। ਲਾਭ ਹੀ'ਰੇ ਬਾਈ ਨੂੰ ਹੁਣ ਮੈਂ ਗੁਰੂ ਬਣਾਊ, ਦੇਖੀ ਨੀ Pappu Deol ਹੁਣ ਕਿਵੇਂ ਸਾਊ, ਸਿੱਧੂ ਮੂਸੇਵਾਲੇ ਦੇ ਬੱਬੂ ਮਾਨ ਦੀਆਂ ਫਿਲਮਾਂ 'ਚ ਆਊ। ਰੱਬ ਨੇ ਤੈਨੂੰ ਮਾਫ ਨਹੀਂ ਕਰਨਾ, ਰੱਬ ਨੇ ਤੈਨੂੰ ਮਾਫ ਨਹੀਂ ਕਰਨਾ, ਜੋ ਕਹਿਰ Pappu Deol ਤੇ ਕਰ ਗਈ ਨੀ। ਮੈਂ ਖੜਾ ਪਟਿਆਲੇ ਬੱਸ ਸਟੈਂਡ ਵਿੱਚ ਰਹਿ ਗਿਆ, ਰਹਿ ਗਿਆ, ਆਪ ਤੂੰ ਆਧਾਰ ਕਾਰਡ ਵਾਲੀ ਬੱਸ ਚੜ੍ਹ ਗਈ ਨੀ। ਮੈਂ ਖੜਾ ਨਵੇਂ ਬੱਸ ਸਟੈਂਡ ਪਟਿਆਲੇ ਰਹਿ ਗਿਆ, ਆਪ ਤੂੰ ਬਠਿੰਡੇ ਵਾਲੀ ਬੱਸ ਚੜ੍ਹ ਗਈ ਨੀ। ਇਹ ਵੀ ਆਧਾਰ ਕਾਰਡ ਵਾਲੇ ਬੱਸਾਂ ਦਾ ਇਹ ਵੀ ਪੰਗਾ ਗਾ, ਧੋਖਾ ਹੁੰਦਾ ਤਾਂ ਇਦਾਂ ਧੋਖਾ ਹੋ ਜਾਂਦਾ ਆਸ਼ਕਾਂ ਨਾਲ। ਸੋ ਜੇ ਵੀਡੀਓ ਵਧੀਆ ਲੱਗੀ ਉਹਨੂੰ ਸ਼ੇਅਰ ਕਰਿਓ। ਨਾਲ ਹੀ ਮੈਂ ਕਹਿਣਾ ਚਾਹੁੰਦਾ, ਸੀਤੋ ਵਾਲਾ ਸੋਨੂ ਇੱਕ ਬਈ, ਉਹ ਅੱਜ ਕੱਲ੍ਹ ਬੜਾ ਚਰਚਾ, ਉਹਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬਈ, ਮੇਰੀ ਬੇਨਤੀ ਕਿਤੇ sonu sito wala ਇਹ ਗੀਤ ਗਾ ਦੇ ਨਾ, ਮੈਂ ਲਿਖ ਕੇ ਦਿੰਦਾ ਬਈ, ਉਹਦੀ ਬੱਬੂ ਮਾਨ ਨੂੰ ਵੱਧ ਚੜਾਈ ਹੋ ਜੂ ਬਾਈ। sonu sito wala ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੀ ਮਾਸੀ ਦਾ ਮੁੰਡਾ ਹੀ ਆ ਤੇ ਉਹ ਜਾਣਦਾ ਨਹੀਂ, ਨਿੱਕਾ ਹੁੰਦਾ ਮੈਂ ਉਹਨੂੰ ਮੈਂ ਹੀ ਪਾਲਿਆ ਸੀ, ਜੋ ਛੋਟਾ ਜਿਹਾ ਹੁੰਦਾ ਸੀ, ਮੇਰਾ ਚੇਲਾ ਵੀ ਕਹਿ ਸਕਦੇ ਆ। sonu sito wala ਅੱਜ ਕੱਲ੍ਹ ਮੈਨੂੰ ਭੁੱਲ ਹੀ ਗਿਆ ਬਾਈ, ਮੇਰਾ ਛੋਟਾ ਭਰਾ ਗਾ। ਤੇ ਲਾਭ ਹੀ'ਰੇ ਤੱਕ ਮੇਰੇ ਬੇਨਤੀ ਆ ਬਾਈ, ਲਾਭ ਹੀ'ਰੇ ਹੱਥ ਜੋੜ ਕੇ ਬੇਨਤੀ ਆ, ਇਹ ਗਰੀਬ ਨੇ ਕਿ ਤੇਰੇ ਤੇ ਗਾਣਾ ਗਾਇਆ ਤੇ ਤੈਨੂੰ ਵਧੀਆ ਲੱਗਦਾ, ਤੂੰ ਖੁਦ ਪੇਜਾਂ ਤੇ ਆਪਣੇ ਤੇ ਪਾ ਦੀ। ਤੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਸਾਡੀ ਵੀਡੀਓ ਨੂੰ ਸ਼ੇਅਰ ਕਰਤਾ ਜਿਵੇਂ ਚੌਲਾਂ ਜੱਗ ਕਰਤਾ, ਇੰਨਾ ਤੁਹਾਨੂੰ ਪੁੰਨ ਲੱਗਣਾ, ਹਰੇਕ ਦੀ ਮਨੋਕਾਮਨਾ ਪੂਰੀ, ਹਰੇਕ ਦੀ ਕਿਸਮਤ ਚਮਕੂਗੀ ਜਿਹੜਾ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰੂ। ਕਿੰਨੀ ਗਰਮੀ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ ਬਈ, ਦੇਖੋ ਤਾਪਮਾਨ ਪਚਵੰਜਾ ਤੋਂ ਉੱਪਰ ਆ ਜੀ, ਫਿਰ ਵੀ ਵੀਡੀਓ ਬਣਾ ਤੁਹਾਡਾ ਮਨੋਰੰਜਨ ਕਰਾ ਰਿਹਾ। ਮੈਂ ਤੁਹਾਡਾ ਫਨੀ ਕਲਾਕਾਰ Pappu Deol. ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਣੀ, ਤੁਸੀਂ ਗਰੁੱਪਾਂ ਵਿੱਚ ਸ਼ੇਅਰ ਵੀ ਕਰਦੇ ਹੋ, ਗਰੀਬ ਦਾ ਪੁੰਨ ਵੀ ਲਿਆ ਹੋਣਾ। ਇਹ ਮੁੜਕਾ ਆਇਆ ਮੈਨੂੰ ਇਹਦਾ ਪੁੰਨ ਤਾਂ ਹੀ ਹੈ, ਮੈਨੂੰ ਤਾਂ ਹੀ ਮੇਰਾ ਸਕੂਨ ਮਿਲੂ। ਇਸ ਤਰ੍ਹਾਂ ਦੇ ਹੋਰ ਗਾਣੇ ਸੁਣਨੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਤੁਹਾਡਾ ਦਿਲੋਂ ਧੰਨਵਾਦ ਆ ਇੰਨੀ ਸਪੋਰਟ ਕਰਨ ਲਈ। ਬਾਏ।